संयुक्त किसान मोर्चा भारत किसान मजदूर मोर्चा ने शहर कारपोरेट करान्या पक्षी सरकार विरुद्ध वड्डी गिनती होके ਸ਼ਹਿਰ ਅੰਦਰ ਵਿਸ਼ਾਲ ਫੈਦਰ ਰੋਸ ਮਾਰਚ ਕਰਦੇ ਹੋਏ ਜਹਾਜ਼ ਚੌਕ ਵਿੱਚ ਪਹੁੰਚ ਕੇ ਕੇਂਦਰ ਸਰਕਾਰ ਦਾ ਪੁਤਲਾ ਫੋਕਿਆ ਤੇ ਮੰਗ ਕੀਤੀ ਕਿ ਕੇਂਦਰ ਸਰਕਾਰ ਸੁਆਮੀਨਾਥਨ ਰਿਪੋਰਟ ਲਾਗੂ ਕਰੇ ਅਤੇ ਸੰਘਰਸ਼ ਦੌਰਾਨ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਰਿਹਾ ਕੀਤਾ ਜਾਵੇ ਸ਼ਹੀਦ ਹੋਏ ਕਿਸਾਨ ਸ਼ੁਭ ਕਰਨ ਤੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ ਇਸ ਮੌਕੇ ਕਿਸਾਨਾਂ ਨੂੰ ਸੰਬੋਧਨ ਕਰਦਿਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਜਿੰਦਰ ਸਿੰਘ ਸਬਰਾ ਅਤੇ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਪੰਜਾਬ ਦੇ ਸੂਬਾ ਪ੍ਰਧਾਨ ਸੁਖਦੇਵ ਸਿੰਘ ਪੋਜ ਰਾਜ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਹੋਏ ਵਾਅਦਿਆਂ ਨੂੰ ਲਾਗੂ ਕਰਵਾਉਣ ਲਈ ਵਕ ਵਕ ਰਾਜਾਂ ਦੇ ਕਿਸਾਨ 13 ਫਰਵਰੀ ਨੂੰ ਸ਼ੰਭੂ ਕਨੋਰੀ ਦਬਵਾਲੀ ਅਤੇ ਰਤਨਪੁਰਾ ਦੀਆਂ ਹਦਾ ਤੇ ਮੋਰਚੇ ਲਗਾਈ ਬੈਠੇ ਹਨ ਇਸ ਦੌਰਾਨ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਸੰਵਿਧਾਨ ਦੀਆਂ ਤੱਜੀਆਂ ਉਡਾਈਆਂ ਅਤੇ ਮਨੁੱਖੀ ਅਧਿਕਾਰਾਂ ਦੀ ਔਰ ਉਲੰਘਣਾ ਕਰ ਦਿਆ ਹੋਇਆ ਸ਼ਾਂਤਮਈ ਤੰਗ ਨਾਲ ਸੰਘਰਸ਼ ਕਰ ਰਹੇ ਕਿਸਾਨਾਂ ਉੱਤੇ ਅਥਰੂ ਗੈਸ ਅਤੇ ਉਹਨਾਂ ਕੈਮੀਕਲ ਵਾਲੇ ਉਹਨਾਂ ਹਥਿਆਰਾਂ ਦੀ ਵਰਤੋਂ ਆਪਣੇ ਨਾਗਰਿਕਾਂ ਉੱਪਰ ਕੀਤੀ ਗਈ ਹੈ ਜਿਨ੍ਹਾਂ ਹਥਿਆਰਾਂ ਦੇ ਇਸਤੇਮਾਲ ਦੀ ਇਜਾਜ਼ਤ ਕੋਈ ਵੀ ਅੰਤਰਰਾਸ਼ਟਰੀ ਕਾਨੂੰਨ ਨਹੀਂ ਦਿੰਦਾ ਅਤੇ ਇੱਕ ਨੌਜਵਾਨ ਕਿਸਾਨ ਆਗੋਸ਼ੁਭਕਰਨ ਸਿੰਘ ਦੇ ਸਿੱਧੇ ਸਿਰ ਵਿੱਚ ਗੋਲੀ ਮਾਰ ਕੇ ਉਸ ਨੂੰ ਸ਼ਹੀਦ ਕਰ ਦਿੱਤਾ ਅਤੇ ਹੋਰ ਸੈਂਕੜੇ ਕਿਸਾਨ ਤੇ ਅਣਗਿਣਤ ਨੌਜਵਾਨਾਂ ਨੂੰ ਗੰਭੀਰ ਰੂਪ ਨਾਲ ਜ਼ਖਮੀ ਕੀਤਾ ਗਿਆ ਜਿਨ੍ਹਾਂ ਵਿੱਚੋਂ ਕਈ ਨੌਜਵਾਨਾਂ ਦੀਆਂ ਅੱਖਾਂ ਦੀ ਰੋਸ਼ਨੀ ਖਤਮ ਹੋ ਗਈ ਅਤੇ 10 ਫਰਵਰੀ ਤੋਂ 28 ਮਾਰਚ ਤੱਕ ਹਰਿਆਣਾ ਸਰਕਾਰ ਵੱਲੋਂ ਸੈਂਕੜੇ ਕਿਸਾਨ ਗ੍ਰਿਫਤਾਰ ਕੀਤੇ ਗਏ ਜਿਨ੍ਹਾਂ ਵਿੱਚੋਂ ਤਿੰਨ ਕਿਸਾਨ ਆਗੂ ਤੇ ਨੌਜਵਾਨ ਅਲੇਵੀ ਜੇਲ੍ਹ ਵਿੱਚ ਹਨ ਜਿਨ੍ਹਾਂ ਵਿੱਚ ਅਨੀਸ਼ ਖਟਕਰ ਵਿਚ ਹਨ ਅਤੇ ਨਵਦੀਪ ਸਿੰਘ ਵਾਟਰ ਕੈਨਨ ਅਤੇ ਗੁਰਕੀਰਤ ਸਿੰਘ ਹਨ ਜਿਨ੍ਹਾਂ ਨੌਜਵਾਨਾਂ ਉੱਤੇ ਪੁਲਿਸ ਹਿਰਾਸਤ ਵਿੱਚ ਉਹ ਅਣਮੁਖੀ ਦਹਿਸ਼ਤ ਪਾਇਆ ਗਿਆ ਜਿਸ ਦੀ ਇਜਾਜ਼ਤ ਕੋਈ ਕਾਨੂੰਨ ਨਹੀਂ ਦਿੰਦਾ ਹੈ ਅਸੀਂ ਉਨ੍ਹਾਂ ਗ੍ਰਿਫਤਾਰ ਕੀਤੇ ਕਿਸਾਂ ਦਾ ਨੌਜਵਾਨਾਂ ਦੀ ਤੁਰੰਤ ਰਿਹਾਈ ਕੀਤੀ ਜਾਵੇ ਤਾਂ ਕੇਂਦਰ ਦੀ ਸਰਕਾਰ ਨੇ ਅਣਮੁਖੀ ਤਸ਼ੱਦਦ ਢਾਉਂਦਿਆਂ ਹੋਇਆ ਸਾਡੇ ਤੇ ਅਥਰੂ ਗੈਸ ਔਰ ਉਹ ਹਥਿਆਰ ਜਰੀਲੇ ਹਥਿਆਰ ਇਹਨਾਂ ਨੇ ਜਰੀਲੀਆਂ ਗੈਸਾਂ ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ ਉਹਨਾਂ ਨੂੰ ਵਰਤਦਿਆਂ ਹੋਇਆਂ ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਹੋਇਆ ਗਿਆ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਹਾਲਾਂ ਸਾਡੇ ਤਿੰਨ ਨੌਜਵਾਨ ਜਿਨ੍ਹਾਂ ਵਿੱਚ ਗੁਰਕੀਰਤ ਨਵਦੀਪ ਤੇ ਅਨੀਸ਼ ਖਟਕਰ ਹਾਲਾਂ ਵੀ ਹਰਿਆਣੇ ਦੀਆਂ ਜੇਲਾਂ ਦੇ ਵਿੱਚ ਦੱਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਵੀ ਹੋਇਆ ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਤੇ ਭਾਜਪਾ ਦੇ ਪੁਤਲੇ ਫੁਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ-ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕੱਤਰਤਾ ਹੋਈ ਹੈ। ਔਰ ਨਾਲ ਹੀ ਦੂਸਰਾ ਜਿਹੜਾ ਮਸਲਾ ਸਾਡਾ ਇੱਕ ਹੋਰ ਵਿਸ਼ੇਸ਼ ਹੈ ਕਿ ਇਹਨਾਂ ਨੇ ਸੰਘਰਸ਼ ਕਰ ਰਹੇ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਦਾ ਇਹਨਾਂ ਨੇ ਕੋਈ ਖਿਆਲ ਨਹੀਂ ਕੀਤਾ। ਇਹਨਾਂ ਲਈ ਕੋਈ ਉੱਥੇ ਪੱਖਾਂ ਨਹੀਂ ਦੀ ਜਾਂ ਬਿਜਲੀ ਦੀ ਵਿਵਸਥਾ ਜਿਹੜੀ ਆ ਕੋਈ ਨਹੀਂ ਜਿਹੜੀ ਹੈਗੀ ਵੀ ਸੀ ਰੈਗੂਲਰ ਉਹਨੂੰ ਨਹੀਂ ਚਲਾ ਰਹੇ ਸਗੋਂ ਉੱਥੇ ਸਪਲਾਈ ਜਿਹੜੀ ਇਹਨਾਂ ਨੇ ਘਟਕੀਤੀ ਹੈ ਸੋ ਇਹ ਸਾਰੇ ਦੇ ਰੋਸ ਵਜੋਂ 9 ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ ਜੇਕਰ ਸਰਕਾਰ ਅਮਲ ਨਹੀਂ ਕਰਦੀ ਤਾਂ ਰੇਲ ਰੋਕੋ ਵੀ ਲੰਬਾ ਚੱਲ ਸਕਦਾ ਔਰ ਟਰੈਕਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ ਕਿਸਾਨ ਮਜ਼ਦੂਰ ਸੰਘਸ਼ ਮਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਵਰਾ ਨਾਲ ਮੇਰੇ ਸਾਡੇ ਦੋਵਾਂ ਫੋਰਮਾਂ ਦੇ ਸਤਕਾਰਯੋਗ ਆਗੂ ਸਹਿਬਾਨ ਅੱਜ ਦਾ ਪੁੱਤ ਬਦਲਾ ਜਿਹੜਾ ਕੇਂਦਰ ਸਰਕਾਰ ਦਾ ਫੁਕਿਆ ਜਾ ਰਿਹਾ ਔਰ ਇਹ ਫੁਕਲਾ ਦੈਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਕਿ ਅਸੀਂ ਦੇਸ਼ ਦੇ ਹਾਕਮਾਂ ਨੂੰ ਇਹ ਦੱਸਣਾ ਚਾਹੁੰਦੇ ਆਂ ਕਿ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁੱਖ ਦੀ ਨੀਂਦ ਨਹੀਂ ਸੌ ਸਕੋਗੇ ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ 23 ਫਰਵਰੀ ਤੋਂ ਸ਼ੁਰੂ ਹੋਇਆ ਸੀਗਾ ਉਸ ਅੰਦੋਲਨ ਦੇ ਵਿੱਚ ਜਿਵੇਂ ਤੁਹਾਾਂ ਤਸ਼ੱਦਦ ਕੀਤਾ ਵਾ 21 ਫਰਵਰੀ ਤੱਕ ਜਿਵੇਂ ਜੱਲਿਆਂ ਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭ ਕਰਨ ਨੂੰ ਸ਼ਹੀਦ ਕੀਤਾ ਵਾ ਅੱਜ ਸ਼ੁਭ ਕਰਨ ਦੀਆਂ ਹਸਤੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾਂ ਜਿਵੇਂ ਭਾਜਪਾਈ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ ਇਹਦਾ ਮਤਲਬ ਹੀ ਦੇਸ਼ ਦੀ ਕੱਲੇ-ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਸੀ ਮੋਰਚਿਆਂ ਦੇ ਲੋਕ ਉਹਨਾਂ ਨੇ ਮੋਰਚੇ ਦੇ ਆਗੂਆਂ ਨੇ ਉਹ ਆਪਣਾ ਕੰਮ ਕਰ ਦਿੱਤਾ ਵਾ ਪਹਿਲੀ ਵਾਰ ਆਊਗਾ ਦੇਖ ਦੇ ਇਤਿਹਾਸ ਦੇ ਵਿੱਚ ਕਿ ਕਿਸਾਨੀ ਮੰਗਾ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਲੜੀ ਜਾਊਗੀ ਨਹੀਂ ਤੇ ਇਸ ਤੋਂ ਪਹਿਲਾਂ ਚੋਣਾਂ ਜਿਹੜੀਆਂ ਵਾ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਕੇ ਸਾਹਮਣੇ ਆਏ ਐਰਕੀ ਸਾਹਮਣੇ ਆ ਰਹੇ ਆ ਬੋਲਡੀਆਂ ਵਾਂ ਵਿਰੋਧੀ ਧਿਰਾਂ ਵੀ ਕਿ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ ਇਹ ਸਿਰਫ ਭਾਰਤ ਦੇ 140 ਕਰੋੜ ਲੋਕਾਂ ਦਾ ਏਕਾ ਬੋਲ ਰਿਹਾ ਵਾ ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਹੀਂ ਵੀ ਇਹ ਅੰਦੋਲਨ ਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ ਹਰੇਕ ਵਰਗ ਦਾ ਅੰਦੋਲਨ ਜੇ ਜਿੱਥੇ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ ਉੱਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ ਜਿਹੜੀ ਚੀਜ਼ ਦੀ ਐਮਐਸਪੀ ਆ ਜਿਵੇਂ ਕਣਕ 22 ਰੁਪਏ ਕਿਲੋ 35 40 ਰੁਪਏ ਕਿਲੋ 30 ਰੁਪਏ ਕਿਲੋ ਆਟਾ ਮਿਲ ਜਾਂਦਾ ਵਾ ਜਿਵੇਂ ਚੌਲ 22 ਰੁਪਏ ਕਿਲੋ ਝੋਨਾ ਤੇ 40 45 ਚਾਵਲ ਮੋਟਾ ਮਿਲ ਜਾਂਦਾ ਵਾ ਬਾਸਮਤੀ ਤੇ ਐਮਐਸਪੀ ਹੈ ਨਹੀਂ ਉਹ 2000 ਨੂੰ ਇੱਕ ਕਵੈਂਟਲ ਵੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਵੀ ਲਾਲ ਕਿਲਾ ਬ੍ਰਾਂਡ ਆਏ 10 ਕਿਲੋ ਦੀ ਥੈਲੀ ਬੇਸ਼ੱਕ ਉਹ 2000 ਦੀ ਵਿੱਚ ਉਹਨੂੰ ਕੋਈ ਪੁੱਛਣ ਵਾਲਾ ਨਹੀਂ ਇਸੇ ਤਰ੍ਹਾਂ ਹੀ ਫਲਾਂ ਸਬਜ਼ੀਆਂ ਦੁੱਧ ਦੇ ਉੱਤੇ ਐਮਐਸਪੀ ਫਰੂਟ ਦੇ ਉੱਤੇ ਹੈ ਨਹੀਂ ਉਹਦਾ ਕਰਕੇ ਜਿਹੜੀ ਚੀਜ਼ ਕਾਰਪੋਰੇਟ ਦੇ ਗਦਾਮ ਚ ਆ ਜਾਂਦੀ ਆ ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ ਅਸੀਂ ਕਹਿੰਨੇ ਆ ਵੀ ਜਿੱਥੇ ਐਮਐਸਪੀ ਆ ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ ਖਪਤਕਾਰ ਨੂੰ ਪਤਾ ਹੋਵੇ ਵੀ ਮੇਰੇ ਪਤੀਲੀ ਦੇ ਵਿੱਚ ਦਾਲ ਆਣ ਕੇ ਜੇ ਕਿਸਾਨ ਕੋਲੋਂ 30 ਰੁਪਏ ਆਈ ਤੇ ਮੇਰੇ 40 ਰੁਪਏ ਬਤੀਲੀ ਚ ਪੈ ਜੂਗੀ ਜੇ ਕਿਸਾਨ ਕੁੰਦੇ 10 ਰੁਪਏ ਕਿਲੋ ਆਲੂ ਵੇਚੇ ਤੇ ਮੈਨੂੰ 15 ਮਿਲ ਜਾਣਗੇ ਇਹ ਚੀਜ਼ਾਂ ਵਾਸਤੇ ਹਰੇਕ ਵਰਗ ਨੂੰ ਇਕੱਠੇ ਹੋਣ ਕੇ ਲੜਨ ਦੀ ਜ਼ਰੂਰਤ ਏ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਹੀਂ ਕਿ ਅੰਦੋਲਨ ਅੱਜ 55ਵੇਂ ਦਿਨ ਦੇ ਵਿੱਚ ਚੱਲ ਰਿਹਾ ਵਾ ਅੱਜ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਦੱਸਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਆ ਉਹਨਾਂ ਨੂੰ ਜਲਦੀ ਰਿਹਾ ਕਰੋ ਜਿਹੜਿਆਂ ਕਾਤਲਾਂ ਨੇ ਸ਼ੂਟ ਕਰਨ ਦੇ ਸਿੱਧੀ ਗੋਲੀ ਮਾਰੀ ਆ ਉਹਨਾਂ ਕਾਤਲਾਂ ਤੇ ਬੰਦੀ ਕਾਰਵਾਈ ਤਹਿਤ ਪਰਚਾ ਜਾਰਜ ਕਰਕੇ ਉਹਨਾਂ ਨੂੰ ਜੇਲ੍ਹੀ ਡੱਕੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧਾਤਵਾ ਨੂੰ ਰੋਜ਼ ਸਾਹਮਣਾ ਕਰਨਾ ਪਊਗਾ ਇਹ ਪ੍ਰਚੰਡ ਜਿਹੜੀ ਲਹਿਰ ਵਾ ਇਹ ਹੋਰ ਅੱਗੇ ਜਾਊਗੀ ਸੋ ਧੰਨਵਾਦ ਕਰਦੇ ਆ ਮੀਡੀਆ ਦਾ ਧੰਨਵਾਦ ਕਰਦੇ ਇੰਨੀ ਤੋ ਪਛਾਈਆਂ ਸੰਗਤਾਂ ਦਾ 9 ਆਪਣਾ ਅਪ੍ਰੈਲ ਨੂੰ ਰੇਲ ਦਾ ਚੱਕਾ ਵੀ ਜਾਮ ਹੋਊਗਾ ਜੇ ਇਹਨਾਂ ਮੰਗਾ ਮਸਲਿਆਂਲੇ ਧਿਆਨ ਨਾ ਦਿੱਤਾ ਸਾਡੇ ਨੌਜਵਾਨ ਰਿਹਾਨਾ ਕੀਤੇ ਪਾਣੀ ਦਾ ਬਿਜਲੀ ਬੰਦ ਦਾ ਬੰਦੋਬਸਤ ਅੰਦੋਲਨਾਂ ਦੇ ਥਾਜਾ ਦੇ ਨਾ ਕੀਤਾ ਤੇ ਰੇਲ ਦਾ ਚੱਕਾ ਵੀ ਜਾਮ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ